ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ Matt te parda video ਬਾਰੇ। ਜਦੋਂ ਵਿੱਕੀ ਦੁਬਾਰਾ ਆਪਣੀ ਭੂਆ ਦੇ ਘਰ ਆ ਜਾਂਦਾ ਆ, ਤਾਂ ਉਹ ਭੂਆ ਨੂੰ ਸਾਰੀ ਕਹਾਣੀ ਦੱਸਦਾ ਕਿ ਮੇਰੀ ਬੱਸ ਨਿਕਲ ਗਈ ਸੀ, ਇਸ ਕਰਕੇ ਮੈਂ ਘਰ ਵਾਪਸ ਆਇਆ। ਪਰ ਭੂਆ ਉਸਦੇ ਹੱਥ ਵਿੱਚ ਰਿਵੋਲਵਰ ਪਿਸਤੌਲ ਦੇਖ ਲੈਂਦੀ ਹੈ ਅਤੇ ਉਸਨੂੰ ਸ਼ੱਕ ਹੋ ਜਾਂਦਾ ਆ ਕਿ ਆਹ ਜ਼ਰੂਰ ਕੋਈ ਗਲਤ ਕੰਮ ਕਰਦਾ ਜੋ ਆ ਰਿਵੋਲਵਰ ਰੱਖੀ ਫਿਰਦਾ ਆ। ਉਹ ਆਹੀ ਡਿਸਕਸ ਆਪਣੀ ਨੂੰਹ ਨਾਲ ਵੀ ਕਰਦੀ ਆ ਕਿ ਆਹ ਹੁਣ ਰਾਤ ਨੂੰ ਘਰ ਵਾਪਸ ਤਾਂ ਆ ਗਿਆ, ਪਰ ਸਾਨੂੰ ਡਰ ਲੱਗ ਰਿਹਾ ਆ ਕਿ ਹੁਣ ਇਹਨੂੰ ਵਾਪਸ ਵੀ ਭੇਜ ਨਹੀਂ ਸਕਦੇ ਆ, ਜ਼ਰੂਰ ਕੋਈ ਗਲਤ ਕੰਮ ਕਰਦਾ, ਇਹਦੇ ਹੱਥ ਵਿੱਚ ਮੈਂ ਪਿਸਤੌਲ ਦੇਖਿਆ। ਆਹ ਸਭ ਕੁਝ ਡਿਸਕਸ ਕਰਦੀਆਂ ਅਤੇ ਉਹ ਬਹੁਤ ਡਰ ਵੀ ਜਾਂਦੀਆਂ ਨੇ। ਪਰ ਭੂਆ ਕਹਿੰਦੀ, ਚੱਲ ਕੋਈ ਨਾ, ਮੈਂ ਇਹਦੇ ਨਾਲ ਦੇ ਹੀ ਸੋਵਾਂਗੀ ਅਤੇ ਜੇ ਕੁਛ ਸ਼ੱਕ ਹੋਇਆ ਤਾਂ ਆਪਾਂ ਦੋਨੋਂ ਜਾਣੇ ਰਿਜੈਕਟ ਕਰ ਲਾਂਗੇ। ਦੂਜੇ ਪਾਸੇ ਪ੍ਰੀਤ ਅਤੇ ਸੰਦੀਪ ਆਪਸ ਵਿੱਚ ਗੱਲਾਂ ਕਰਦੀਆਂ ਨੇ ਕਿ ਵਿੱਕੀ ਦਾ ਫੋਨ ਵੀ ਨਹੀਂ ਮਿਲ ਰਿਹਾ, ਪਤਾ ਨਹੀਂ ਕਿੱਥੇ ਆ। ਅਤੇ ਉਹ ਇੰਨੇ ਇੰਨੇ ਗੱਲਾਂ ਕਰਦੇ ਕਰਦੀਆਂ ਵਿੱਚ ਉਹਦੀ ਸੱਸ ਆ ਜਾਂਦੀ ਆ ਅਤੇ ਉਹ ਕਹਿੰਦੀ ਆ ਕਿ ਚੱਲ ਆਪਾਂ ਤੇਰੇ ਮਾਮੇ ਦੇ ਘਰ ਚੱਲਦੇ ਹਾਂ, ਅਤੇ ਉਹਦੀ ਬਹੁਤ ਜਣਿਆਂ ਨਾਲ ਉੱਠਣੀ ਬੈਠਣੀ ਆ ਅਤੇ ਉਹ ਵਿੱਕੀ ਨੂੰ ਇਸ ਮਸਲੇ ਵਿੱਚੋਂ ਕਢਵਾ ਲੂਗਾ। ਪਰ ਮਾਮਾ ਸ਼ਰੇਆਮ ਉਹਨਾਂ ਨੂੰ ਮਨ੍ਹਾ ਕਰ ਦਿੰਦਾ ਕਿ ਇਸ ਵਾਰ ਮੈਂ ਵਿੱਕੀ ਦੇ ਰਫੜੇ ਵਿੱਚ ਨਹੀਂ ਪੈਣਾ, ਮੈਂ ਪਹਿਲਾਂ ਵੀ ਵਿੱਕੀ ਦੀ ਹੈਲਪ ਕੀਤੀ ਸੀ, ਪਰ ਮੈਨੂੰ ਬਹੁਤ ਕੁਝ ਸੁਣਨਾ ਪਿਆ ਸੀ। ਇਹਦੇ ਵਿੱਚ ਪ੍ਰੀਤ ਵੀ ਰੋ ਰੋ ਦੱਸਦੀ ਹੈ ਕਿ ਜੇਕਰ ਮੇਰੇ ਮਾਪੇ ਮੈਨੂੰ ਬੁਲਾਉਂਦੇ ਹੁੰਦੇ ਤਾਂ ਮੈਂ ਕਦੋਂ ਦਾ ਵਿੱਕੀ ਨੂੰ ਛੱਡ ਦੇਣਾ ਸੀਗਾ। ਹਜੇ ਵੀ ਮੇਰਾ ਵਿੱਕੀ ਨੂੰ ਛੱਡਣ ਦਾ ਬਹੁਤ ਮਨ ਕਰਦਾ ਕਿ ਇਹਨੇ ਸਾਰੀ ਜ਼ਿੰਦਗੀ ਨਹੀਂ ਸੁਧਰਨਾ। ਜੇ ਅੱਜ ਮੇਰੇ ਮਾਂ ਪਿਓ ਮੇਰੇ ਨਾਲ ਖੜ੍ਹੇ ਹੁੰਦੇ ਤਾਂ ਵਿੱਕੀ ਨੂੰ ਮੈਂ ਕਦੋਂ ਦੀ ਛੱਡ ਕੇ ਚਲੇ ਜਾਣਾ ਸੀਗਾ। ਉਹ ਬਹੁਤ ਰੋ ਰਹੀ ਸੀ ਅਤੇ ਉਹਦੀ ਸੱਸ ਉਸ 'ਤੇ ਗੁੱਸਾ ਹੋ ਰਹੀ ਸੀ, ਤੂੰ ਆਪਣਾ ਹੀ ਵਿੱਚ ਰਾਗ ਲਾ ਕੇ ਬੈਠੀ ਆਂ ਅਤੇ ਮੈਂ ਤਾਂ ਵਿੱਕੀ ਨੂੰ ਛੁਡਾਉਣ ਬਾਰੇ ਗੱਲ ਕਰਨ ਆਈ ਹਾਂ। ਪਰ ਮਾਮਾ ਕਹਿੰਦਾ, ਉਹ ਵੀ ਆਪਣੀ ਜਗ੍ਹਾ ਸੱਚੀ ਆ, ਉਹ ਵੀ ਕਿੰਨਾ ਟਾਈਮ ਵਿੱਕੀ ਦੀਆਂ ਹਰਕਤਾਂ ਨੂੰ ਮੰਨੀ ਜਾਊਗੀ। ਪਰ ਉਹਦੀ ਸੱਸ ਨੂੰ ਵਿੱਕੀ ਦਾ ਮਾਮਾ ਸ਼ਰੇਆਮ ਜਵਾਬ ਦੇ ਦਿੰਦਾ ਆ ਕਿ ਮੈਂ ਉਸਦੀ ਇਸ ਵਾਰ ਹੈਲਪ ਨਹੀਂ ਕਰੂੰਗਾ, ਤੁਸੀਂ ਕਿਤੇ ਹੋਰ ਜਾ ਕੇ ਦੇਖ ਲਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰਿਓ ਜੀ। ਧੰਨਵਾਦ।